ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਆਏ ਕੈਮਰੇ ਅੱਗੇ। ਗੁਰਦਾਸਪੁਰ ਵਿੱਚ ਕਾਂਗਰਸੀ ਕੌਂਸਲਰ ਦੇ ਘਰ ਤੇ ਗੋਲੀ ਚੱਲਣ ਦੀ ਕੀਤੀ ਨਿਖੇਧੀ ਅਤੇ ਹਨੀ ਮਹਾਜਨ ਨੇ ਮੰਗ ਵੀ ਕੀਤੀ ਪ੍ਰਸ਼ਾਸਨ ਦੇ ਕੋਲੋਂ ਕਿ ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਫੜਿਆ ਜਾਵੇ। ਹੋਰ ਕੀ ਕੁਝ ਕਿਹਾ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਤੇ ਜਿਹੜੀ ਗੁਰਦਾਸਪੁਰ ਦੇ ਵਿੱਚ ਕਾਂਗਰਸੀ ਕਾਉਂਸਲਰ ਨਕੁਲ ਮਹਾਜਨ ਦੇ ਉੱਤੇ ਜਿਹੜੀਆਂ ਗੋਲੀਆਂ ਚੱਲੀਆਂ, ਸਭ ਤੋਂ ਮੰਦਭਾਗੀ ਘਟਨਾ ਇਹ ਹੈ। ਆਏ ਦਿਨ ਪੰਜਾਬ ਦੇ ਵਿੱਚ ਲਗਾਤਾਰ ਗੋਲੀਆਂ ਚੱਲਦੀਆਂ। ਪਿਛਲੇ ਦਿਨੀ ਆੜਤੀਏ ਦੇ ਗੋਲੀਆਂ ਮਾਰੀਆਂ, ਆੜਤੀਏ ਸਟ੍ਰੈਚਰ ਦੇ ਉੱਤੇ ਪਿਆ ਤੇ ਉਹਨੂੰ ਫੋਨ ਆਂਦਾ ਕਿ ਬਚ ਗਿਆ, ਪੰਜ ਕਰੋੜ ਰੁਪਈਆ ਕੋ ਮੰਗਿਆ। ਪਿਛਲੇ ਦਿਨੀ ਐਨ ਆਰ I ਦੇ ਘਰ ਵੜ ਕੇ ਗੋਲੀਆਂ ਮਾਰੀਆਂ। ਉਸ ਤੋਂ ਰਾਤੀ ਸਿੰਧ ਬੇਕਰੀ ਲੁਧਿਆਣਾ ਦੇ ਵਿੱਚ ਗੋਲੀਆਂ ਮਾਰੀਆਂ ਉਹਦੇ ਮਾਲਕ ਨੂੰ। ਕੀ ਗੱਲ, ਪੰਜਾਬ ਦੇ ਵਿੱਚ ਗੈਂਗਸਟਰ ਇੰਨੇ ਹੈਵੀ ਹੋ ਗਏ ਆ? ਕੀ ਗੱਲ, ਇਹਨਾਂ ਨੇ ਹਿੱਸਾ ਪਾਇਆ ਗੈਂਗਸਟਰਾਂ ਨੇ ਕਿ ਇਹਨਾਂ ਨੂੰ ਫਰੋਤੀਆਂ ਦਈਏ? ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ, ਚਲੋ ਸਾਡੇ ਗੁਰਦਾਸਪੁਰ ਜ਼ਿਲ੍ਹੇ 'ਚ ਫਿਰ ਵੀ ਬੜੀ ਸ਼ਾਂਤੀ ਸੀ ਤੇ ਐਸਐਸਪੀ ਸਾਹਿਬ ਠੀਕ ਕੰਮ ਕਰਦੇ ਆ, ਪਰ ਆਹ ਜਿਹੜੀ ਰਾਤ ਦੀ ਘਟਨਾ ਹੋਈ ਆ, ਉਸ ਤੋਂ ਬਾਅਦ ਉਹਨੂੰ ਨਕੁਲ ਮਹਾਜਨ ਨੂੰ ਫੋਨ ਕੀਤਾ ਕਿ ਤੂੰ ਬਚ ਗਿਆ, ਦੁਬਾਰਾ ਪੋਸਟ ਪਾਈ ਗੋਲੀਆਂ ਅਸੀਂ ਮਾਰੀਆਂ। ਕੀ ਗੱਲ, ਪੰਜਾਬ ਦੇ ਵਿੱਚ ਇਹ ਬਿਹਾਰ ਹੈ, ਇਹ ਯੂਪੀ ਹੈ, ਇਹ ਜੰਗਲ ਰਾਜ ਹੈ? ਇਹ ਜਿਹੜੇ ਗੈਂਗਸਟਰ ਹੈ, ਜਿੰਨੀ ਦੇਰ ਤੱਕ ਤੁਸੀਂ ਇਹਨਾਂ ਦੇ ਪਰਿਵਾਰਾਂ ਨੂੰ ਹੱਥ ਨਹੀਂ ਪਾਓਗੇ, ਉਨੀ ਦੇਰ ਤੱਕ ਇਹ ਤੁਹਾਨੂੰ ਗੋਲੀਆਂ ਦਾ ਸਿਲਸਿਲਾ ਚੱਲਦਾ ਰਹੇਗਾ। ਕਿਉਂਕਿ ਹਾਲਾਤ ਦੇਖੋ ਪੰਜਾਬ ਦੇ, ਆਏ ਦਿਨ ਰੋਜ਼ ਗੈਂਗਸਟਰ ਗੋਲੀਆਂ ਚਲਾ ਰਹੇ ਨੇ ਵਪਾਰੀਆਂ ਤੇ। ਵਪਾਰੀ ਪੰਜਾਬ ਦੇ ਵਿੱਚ ਸੇਫ ਹੀ ਨਹੀਂ ਆ। ਇੰਡਸਟਰੀਆਂ ਵਾਲਿਆਂ ਦੇ ਗੋਲੀਆਂ ਚੱਲਦੀਆਂ ਕਿਉਂ? ਬਟਾਲੇ ਪਿਛਲੇ ਦਿਨੀ ਕਿੰਨੀਆਂ ਗੋਲੀਆਂ ਚੱਲੀਆਂ, ਕਿਉਂ? ਬਟਾਲੇ ਦੇ ਐਸਐਸਪੀ ਨੇ ਸਾਰੇ ਫੜੇ ਆ, ਲੇਕਿਨ ਨੁਕਸਾਨ ਹੋਣ ਤੋਂ ਬਾਅਦ ਫੜੇ ਜਾਣਾ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਸਵਾਲੀਆ ਨਿਸ਼ਾਨ ਆ। ਅੱਜ ਇੱਕ ਨਿਹੰਗ ਸਿੰਘ ਵੱਲੋਂ ਸ਼ਰੇਆਮ ਬਟਾਲੇ ਬੰਦ ਅੰਮ੍ਰਿਤਸਰ ਬੰਦਾ ਵੱਢ ਦਿੱਤਾ ਗਿਆ, ਬੰਦਾ ਮਾਰ ਦਿੱਤਾ ਗਿਆ। ਕਿਉਂ? ਕੀ ਪੰਜਾਬ ਦੇ ਵਿੱਚ ਇਹੋ ਹੀ ਰਾਜ ਰਹਿ ਗਿਆ ਕਿ ਗੈਂਗਸਟਰਾਂ ਨੂੰ ਤੁਸੀਂ ਪੈਸੇ ਦਿਓ, ਇਹਨਾਂ ਨੇ ਪ੍ਰਾਪਰਟੀਆਂ ਸਾਡੀਆਂ 'ਚ ਹਿੱਸਾ ਪਾਇਆ ਜਾਂ ਦੁਕਾਨਾਂ 'ਚ ਹਿੱਸਾ ਪਾਇਆ ਜਾਂ ਇੰਡਸਟਰੀਆਂ 'ਚ ਹਿੱਸਾ ਪਾਇਆ ਕਿ ਇਹਨਾਂ ਨੂੰ ਫਰੋਤੀਆਂ ਦਿਓ? ਇਹ ਸਾਡੇ ਸਰਕਾਰ ਦੀ ਨਾਕਾਮੀ ਹੈ, ਦੀ ਨਾਕਾਮੀ ਆ ਜਿਹੜੀ ਇਹਨਾਂ ਲੋਕਾਂ ਨੂੰ ਨੱਥ ਪਾਈ ਨਹੀਂ ਜਾ ਰਹੀ। ਉਹ ਮੈਂ ਤੇ ਇਹ ਗੱਲ ਕਹਿਣਾ ਚਾਹੁੰਦਾ ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਕਿ ਜਿਨ੍ਹਾਂ ਲੋਕਾਂ ਨੂੰ ਲਾਇਸੈਂਸ ਦੀ ਲੋੜ ਆ, ਜਿਨ੍ਹਾਂ ਲੋਕਾਂ ਨੂੰ ਥ੍ਰੈਟ ਆ ਗੈਂਗਸਟਰਾਂ ਵੱਲੋਂ, ਜਿਹੜੀਆਂ ਉਹਨਾਂ ਲੋਕਾਂ ਨੂੰ ਵੈਪਨ ਦੇਣੇ ਚਾਹੀਦੇ ਆ। ਕਈ ਸਾਡੇ ਵੀ ਇੱਕ ਦੋ ਬੰਦੇ ਹੈਗੇ ਆ, ਉਹਨਾਂ ਦੇ ਵੈਪਨ ਆ, ਉਹਨਾਂ ਦੇ ਲਾਇਸੈਂਸ ਨੇ, ਉਹਨਾਂ ਵੱਲੋਂ ਗੈਂਗਸਟਰਾਂ ਨੂੰ ਧਮਕੀ, ਗੈਂਗਸਟਰਾਂ ਵੱਲੋਂ ਉਹਨਾਂ ਨੂੰ ਮਾਰਨ ਦੀਆਂ ਧਮਕੀਆਂ ਜਿਹੜੀਆਂ ਥਾਣੇ 'ਚ ਪਰਚੇ ਦਰਜ ਆ। ਮੈਂ ਇਹ ਗੱਲ ਕਹਿਣਾ ਚਾਹੁੰਦਾ, ਜਿਹੜਾ ਇਹ ਇਹ ਜਿਹੜੀ ਵਾਰਦਾਤਾਂ ਹੋ ਰਹੀਆਂ, ਇਹ ਦੋ ਨੰਬਰ ਦੇ ਅਸਲੇ ਨਾਲ ਵਾਰਦਾਤਾਂ ਹੋ ਰਹੀਆਂ। ਇਹਦੇ ਉੱਤੇ ਮੈਨੂੰ ਆਸ ਆ, ਅਸੀਂ ਸਵੇਰੇ ਐਸਐਸਪੀ ਨੂੰ ਮਿਲੇ ਸੀ ਸਾਹਿਬ ਨੂੰ, ਮੈਂ ਵੀ ਮਿਲਿਆ ਸੀ ਕਿ ਇਹ ਜੋ ਹੋਇਆ ਬੜੀ ਮੰਦਭਾਗੀ, ਉਹਨਾਂ ਨੇ ਜਲਦੀ ਦੋਸ਼ੀ ਜਿਹੜੇ ਆ ਕਾਬੂ ਕਰਨ ਦੀ ਗੱਲ ਕੀਤੀ ਆ। ਪਰ ਉਸ ਤੋਂ ਬਾਅਦ ਤੁਰੰਤ ਹੀ ਜਿਹੜੀ ਇੱਕ ਪੋਸਟ ਆਂਦੀ ਹੈ ਜਿਹਦੇ ਵਿੱਚ ਇੱਥੋਂ ਦੇ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਨੇ ਗੁਰਦਾਸਪੁਰ ਤੋਂ ਬਲਜੀਤ ਪਾੜਾ ਜੀ, ਉਹਨਾਂ ਨੂੰ ਵੀ ਮਾਰਨ ਦੀ ਧਮਕੀ ਦਿੱਤੀ ਗਈ ਹੈ। ਦੇਖੋ, ਇੱਕ ਨੁਮਾਇੰਦੇ ਨੂੰ ਮਾਰਨ ਦੀ ਧਮਕੀ ਦੇਣਾ ਕਿਤੇ ਨਾ ਕਿਤੇ ਇਹ ਵੀ ਗੈਂਗਸਟਰ ਜਿਹੜਾ ਪੰਜਾਬ ਦੇ ਵਿੱਚ ਹੈਵੀ ਹੋ ਰਿਹਾ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।